ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਅਸੀਂ ਲੈ ਕੇ ਆਏ ਜੀ ਨਵੇਂ ਸਟਾਕ ਦੀ ਵੀਡੀਓ, ਜੋ ਸਟਾਕ ਸਾਡੇ ਕੋਲ ਨਵੇਂ ਆਇਆ। ਦੁਪੱਟੇ ਆਏ ਆ ਜੀ, ਸੂਟ ਆਏ ਆ, ਮਿਕਸ ਕਾਟਨ ਦੇ ਸੂਟ ਆਏ ਆ, ਪਿਓਰ ਕਾਟਨ ਦੇ ਸੂਟ ਆਏ ਜੀ। ਦੁਪੱਟੇ ਚੇਂਜ ਹੋ ਕੇ ਡਿਜ਼ਾਈਨ ਆਇਆ। ਇਹ ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਦੁਪੱਟੇ ਲੀਲਣ ਦੇ, ਮੀਡੀਅਮ ਸਾਈਜ਼ ਦੇ ਲੀਲਣ ਦੇ ਦੁਪੱਟੇ ਆ ਜੀ, ਪੱਕੇ ਰੰਗਾਂ ਦੇ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ ਜੀ। ਰੇਟ ਹੈਗਾ ਦੁਪੱਟਿਆਂ ਦਾ ਡੇਢ ਸੌ ਦੇ ਦੋ ਨੇ ਜੀ, ਦੋ ਚੁੰਨੀਆਂ ਡੇਢ ਸੌ ਰੁਪਏ ਦੀਆਂ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਅਤੇ ਬਾਕੀ ਸਾਰਿਆਂ ਦਾ ਸਾਡੀ YouTube family ਦਾ ਬਹੁਤ ਧੰਨਵਾਦ ਹੈ। ਇਸ ਤੋਂ ਪਹਿਲਾਂ ਤੁਸੀਂ ਸਾਡੀ ਹਰ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਜੀ, ਐਸੀ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਿਓ ਸਾਡੇ ਚੈਨਲ 'ਤੇ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਦੁਪੱਟੇ ਦਿਖਾ ਰਹੇ ਹਾਂ ਜੀ, ਡੇਢ ਸੌ ਦੇ ਦੋ ਵਾਲੇ ਦੁਪੱਟੇ ਆ। ਬਾਕੀ ਦੁਪੱਟਿਆਂ ਤੋਂ ਡਿਟੇਲ ਨਾਲ ਅਲੱਗ ਤੋਂ ਵੀਡੀਓ ਬਣਾਈ ਆ, ਉਹ ਵੀ ਚੈਨਲ 'ਤੇ ਪਾਵਾਂਗੇ ਅਸੀਂ। ਇਕੱਲੇ ਦੁਪੱਟਿਆਂ ਦੀ ਇਕੱਲਾ ਇਕੱਲਾ ਪੀਸ ਖੋਲ੍ਹ ਕੇ ਦਿਖਾਇਆ ਉਸ ਵੀਡੀਓ ਦੇ ਵਿੱਚ ਦੁਪੱਟਿਆਂ ਦਾ। ਆਹ ਸਾਰੇ ਦੁਪੱਟੇ ਆ ਜੀ ਡੇਢ ਸੌ ਦੇ ਦੋ, ਕਲਰ ਪੱਕੇ ਨੇ ਜੀ, ਮੀਡੀਅਮ ਸਾਈਜ਼ ਦਾ, ਆਮ ਕੰਮਕਾਰ 'ਚ ਲੈਣ ਨੂੰ ਦੁਪੱਟਾ ਹੈ ਜੀ। ਰੇਟ ਹੈਗਾ ਸਿਰਫ ਡੇਢ ਸੌ ਦੇ ਦੋ ਦੁਪੱਟੇ ਹੈ ਜੀ, ਦੋ ਚੁੰਨੀਆਂ ਡੇਢ ਸੌ ਰੁਪਏ ਦੀਆਂ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਸੂਟ। ਆਹ ਦੇਖੋ ਜੀ, ਮਿਕਸ ਕਾਟਨ ਦਾ ਸੂਟ ਹੈ ਜੀ, ਮਿਕਸ ਕਾਟਨ ਦਾ ਕੱਪੜਾ, ਸੂਤੀ, ਪੰਜ ਮੀਟਰ ਕੱਪੜਾ ਪੂਰਾ ਹੈ ਜੀ। ਸਾਰੇ ਕਲਰ ਦਿਖਾਵਾਂਗੇ, ਕਲਰ ਡਿਜ਼ਾਈਨ ਦਿਖਾਵਾਂਗੇ। ਆਹ ਬਰੋਸ਼ੇ ਦਾ ਜੀ, ਆਹ ਦੋ ਕਲਰ ਡਾਰਕ ਕਲਰ ਬਰੋਸ਼ੇ ਦੇ ਪਏ ਨੇ ਜੀ। ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ। ਆਹ ਮਿਕਸ ਕਾਟਨ ਹੈ ਜੀ, ਆਹ ਲਓ ਮਿਕਸ ਕਾਟਨ ਦਾ ਕੱਪੜਾ, ਰੰਗ ਪੱਕਾ, ਕੱਪੜਾ ਮੁਲਾਇਮ ਹੈ ਜੀ, ਮਲਾਈ ਕਾਟਨ ਹੈ, ਮਲਾਈ ਕਾਟਨ ਬਿਲਕੁਲ ਮੁਲਾਇਮ ਕੱਪੜਾ ਜੀ, ਆਮ ਕੰਮਕਾਰ 'ਚ ਪਾਉਣ ਨੂੰ, ਕਲਰ ਨਹੀਂ ਖਰਾਬ ਹੁੰਦਾ ਇਹਦਾ ਜੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ, ਪੰਜ ਮੀਟਰ ਸੂਟ ਹੈ ਢਾਈ ਸੌ ਰੁਪਏ ਦਾ ਸਿਰਫ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ। ਬਾਕੀ ਤੁਸੀਂ ਘਰ ਬੈਠੇ ਔਨਲਾਈਨ ਵੀ ਮੰਗਵਾ ਸਕਦੇ ਹੋ ਜੀ ਸਾਡੇ ਕੋਲੋਂ। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ, ਮਿਕਸ ਕਾਟਨ ਦਾ ਕੱਪੜਾ ਜੀ, ਪੱਕੇ ਰੰਗ ਨੇ, ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਕੱਲਾ ਕੱਲਾ ਪੀਸ, ਕੱਲਾ ਕੱਲਾ ਰੰਗ ਖੋਲ੍ਹ ਕੇ ਦਿਖਾਵਾਂਗੇ ਜੀ। ਸਾਰੇ ਡਿਜ਼ਾਈਨਾਂ ਦੇ ਵਿੱਚ ਹਰ ਇੱਕ ਪੀਸ ਖੋਲ੍ਹ ਕੇ ਦਿਖਾਵਾਂਗੇ, ਹਰ ਇੱਕ ਡਿਜ਼ਾਈਨ, ਹਰ ਇੱਕ ਕਲਰ। ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਜੀ। ਆਹ ਵਾਲੇ ਕਲਰ ਡਿਜ਼ਾਈਨ ਨੇ ਦੇਖ ਲਓ, ਗਰਮੀ ਦਾ ਮੌਸਮ ਆ ਗਿਆ ਜੀ, ਗਰਮੀ 'ਚ ਪਾਉਣ ਵਾਲੇ, ਆਮ ਕੰਮਕਾਰ ਦੇ ਵਿੱਚ ਪਾਉਣ ਵਾਲੇ ਵਧੀਆ ਕੱਪੜਾ ਜੀ, ਪੱਕੇ ਰੰਗਾਂ ਦੇ, ਮਿਕਸ ਕਾਟਨ ਦਾ ਕੱਪੜਾ, ਸੂਤੀ ਕੱਪੜਾ, ਮਲਾਈ ਕਾਟਨ, ਮੁਲਾਇਮ ਹੈ ਬਿਲਕੁਲ ਕੱਪੜਾ। ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ, ਪੰਜ ਸੌ ਦੇ ਦੋ ਸੂਟ ਹੈ। ਆਲ ਓਵਰ ਸੂਟ ਵੀ ਨੇ, ਮੈਚਿੰਗ ਵੀ ਦਿਖਾਵਾਂਗੇ। ਅੱਜ ਆਲ ਓਵਰ ਸੂਟ ਜ਼ਿਆਦਾ ਹੈ ਜੀ।
ਢਾਈ ਸੌ ਰੁਪਏ ਦੇ ਵਿੱਚ, ਸਿਰਫ ਢਾਈ ਸੌ ਰੁਪਏ ਦੇ ਵਿੱਚ। ਕਲਰ ਡਿਜ਼ਾਈਨ ਸਾਰੇ ਹੈ ਜੀ। ਬਾਕੀ ਆਨਲਾਈਨ ਵੀ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੀ। ਪੰਜਾਬ ਦੇ ਵਿੱਚ, ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ ਘਰ ਬੈਠੇ। ਬਸ ਇੱਕ ਰਿਕੁਐਸਟ ਸਾਡੀ ਰਹੂਗੀ ਜੀ ਕਿ ਪੇਮੈਂਟ ਅਸੀਂ ਪਹਿਲਾਂ ਲੈਂਦੇ ਹਾਂ ਜੀ। ਪਹਿਲਾਂ ਪੇਮੈਂਟ ਕਨਫਰਮ ਹੋਏ ਤੇ ਔਡਰ ਲਾਉਂਦੇ ਹਾਂ। ਬਾਕੀ ਇਸ ਤੋਂ ਪਹਿਲਾਂ ਜਿੰਨੇ ਵੀ ਔਡਰ ਲਾਏ ਆ, ਸਾਡੀ ਵੀਡੀਓ 'ਚ, ਪੁਰਾਣੀ ਵੀਡੀਓ 'ਚ ਕਮੈਂਟ ਵੀ ਚੈੱਕ ਕਰ ਸਕਦੇ ਹੋ। ਸਭ ਨੂੰ ਔਡਰ ਮਿਲੇ ਆ ਜੀ, ਸਭ ਦੇ ਪੋਜ਼ੀਟਿਵ ਰਿਸਪੌਂਸ ਹੀ ਆਇਆ ਸਾਨੂੰ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਦੇਖੋ ਜੀ, ਲਾਈਟ ਡਾਰਕ ਕਲਰ ਸਾਰੇ ਆਏ ਆ ਜੀ। ਸਿਰਫ ਢਾਈ ਸੌ ਰੁਪਏ ਦੇ ਵਿੱਚ ਹੈ ਜੀ। ਪੰਜ ਮੀਟਰ ਕੱਪੜਾ ਸਿਰਫ ਢਾਈ ਸੌ ਰੁਪਏ ਦਾ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਾਰੇ ਇਕੱਲਾ ਇਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ, ਸਾਰੇ ਕਲਰ ਦਿਖਾਵਾਂਗੇ ਜੀ। ਕੋਈ ਵੀ ਪੀਸ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਘਰ ਬੈਠੇ। ਬਾਕੀ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਨਵੇਂ ਆਏ ਸਾਡੇ ਚੈਨਲ 'ਤੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਵਾਲੇ ਸਾਰੇ ਰੰਗ ਡਿਜ਼ਾਈਨ ਹੈ ਜੀ। ਲਾਈਟ ਆ ਮੈਚਿੰਗ ਆ ਮੈਚਿੰਗ ਦੇ ਕਲਰ ਦਿਖਾ ਰਹੇ ਆ ਜੀ। ਲਾਈਟ ਕਲਰ, ਡਾਰਕ ਕਲਰ ਸਾਰੇ ਮਿਲ ਜਾਣਗੇ ਜੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ, ਪੰਜ ਸੌ ਦੇ ਦੋ ਸੂਟ। ਇਸ ਤੋਂ ਅੱਗੇ ਦਿਖਾਵਾਂਗੇ ਰਿਓਨ ਦਾ, ਰਿਓਨ ਦਾ ਕੱਪੜਾ ਹੀ ਆ ਦੇਖੋ, ਰਿਓਨ ਕਾਟਨ, ਮੁਲਾਇਮ ਕੱਪੜਾ ਜੀ। ਗਰਮੀ ਸਭ ਤੋਂ ਜ਼ਿਆਦਾ ਠੰਡਾ ਕੱਪੜਾ ਔਰ ਆਰਾਮਦਾਇਕ, ਬੁਰ ਨਹੀਂ ਆਉਂਦਾ ਰਿਓਨ ਦੇ ਕੱਪੜੇ 'ਤੇ। ਰਿਓਨ 'ਤੇ ਬਿਲਕੁਲ ਵੀ ਬੁਰ ਨਹੀਂ ਆਉਂਦਾ ਜੀ। ਰੇਟ ਹੈਗਾ ਰਿਓਨ ਦਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ। ਰਿਓਨ ਕਾਟਨ ਦਾ ਮੈਚਿੰਗ ਹੈ ਜੀ ਵਾਈਟ ਸਲਵਾਰ ਦੇ ਨਾਲ। ਆਹ ਰਿਓਨ ਦੇ ਜੀ, ਡਾਰਕ ਕਲਰ, ਲਾਈਟ ਕਲਰ ਸਾਰੇ ਮਿਲ ਜਾਣਗੇ। ਰਿਓਨ ਦਾ ਕੱਪੜਾ ਜੀ, ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ ਰਿਓਨ ਦਾ। ਫੁੱਲ ਗਰਮੀ 'ਚ ਪਾਉਣ ਵਾਲਾ ਕੱਪੜਾ ਜੀ ਰਿਓਨ ਦਾ। ਲੀਲਣ ਦਾ ਕੱਪੜਾ ਸਭ ਤੋਂ ਵਧੀਆ ਠੰਡਾ ਕੱਪੜਾ, ਸਭ ਤੋਂ ਠੰਡੀਆ ਠੰਡਾ ਕੱਪੜਾ ਜੀ ਲੀਲਣ ਦਾ ਰਿਓਨ। ਆਹ ਚਿਕਨ ਦੇ ਪਜਾਮੇ ਨਾਲ ਮੈਚਿੰਗ ਹੈ ਜੀ, ਬਲੈਕ ਵਾਈਟ, ਵਾਈਟ ਸਲਵਾਰ ਦੇ ਨਾਲ ਮੈਚਿੰਗ ਹੈ ਜੀ ਇਹਦੀ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਹੈ ਜੀ, ਡਾਰਕ ਕਲਰ, ਲਾਈਟ ਕਲਰ ਮਿਲ ਜਾਣਗੇ। ਆਹ ਰਿਓਨ ਦੇ ਕੱਪੜੇ ਜੀ ਸਾਰਾ। ਰਿਓਨ ਦੇ ਵਿੱਚ ਕਈ ਕਲਰ ਆਏ ਆ ਜੀ, ਇਸ ਕਰਕੇ ਰਿਓਨ ਦੀ ਵੀ ਵੀਡੀਓ ਬਣਾਈ ਹੈ ਜੀ ਅਸੀਂ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ। ਬਾਕੀ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਾਰੇ ਪੀਸ ਦਿਖਾਇਆ, ਇਕੱਲਾ ਇਕੱਲਾ ਪੀਸ ਖੋਲ੍ਹ ਕੇ ਦਿਖਾਇਆ, ਇਕੱਲਾ ਇਕੱਲਾ ਰੰਗ, ਹਰ ਇੱਕ ਪੀਸ ਖੋਲ੍ਹ ਕੇ ਦਿਖਾਇਆ, ਹਰ ਇੱਕ ਕਲਰ ਦਾ ਇਕੱਲਾ ਇਕੱਲਾ ਕਰਕੇ ਰੰਗ ਦਿਖਾਇਆ ਜੀ। ਕਸਟਮਰ ਦੀ ਡਿਮਾਂਡ ਵੀ ਸੀ ਵੀ ਆਰਾਮ ਦੇ ਨਾਲ ਰੰਗ ਦਿਖਾਇਆ ਕਰੋ ਇਕੱਲਾ ਇਕੱਲਾ ਪੀਸ, ਇਸ ਕਰਕੇ ਹਰ ਇੱਕ ਪੀਸ ਖੋਲ੍ਹ ਕੇ ਦਿਖਾਇਆ, ਇਕੱਲਾ ਇਕੱਲਾ ਰੰਗ ਕਰਕੇ ਦਿਖਾਇਆ ਜੀ। ਆਹ ਬਲੈਕ ਨਾਲ ਮੈਚਿੰਗ ਹੈ ਜੀ, ਕੰਬੀਨੇਸ਼ਨ ਕਲਰਾਂ ਦੀ ਬਹੁਤ ਸੋਹਣੀ ਹੈ ਜੀ। ਡਿਜ਼ਾਈਨ ਸਾਰੇ ਚੇਂਜ ਹੋ ਕੇ ਆਏ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਪਿਓਰ ਕਾਟਨ, ਬਿਲਕੁਲ ਪਿਓਰ ਕਾਟਨ, ਕੱਚੀ ਕਾਟਨ ਕਹਿ ਦਿੰਦੇ ਆ ਜਿਹਨੂੰ, ਜਮਾਂ ਕੱਚੀ ਕਾਟਨ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਪਿਓਰ ਕਾਟਨ ਦਾ ਕੱਪੜਾ, ਪੰਜ ਮੀਟਰ, ਤਿੰਨ ਸੌ ਰੁਪਏ ਦਾ ਜੀ ਸਿਰਫ।
ਕੱਚੀ ਕਾਟਨ ਜਿਹੜੀ ਪਿਓਰ ਕਾਟਨ, ਗਰਮੀ 'ਚ ਫੁੱਲ ਗਰਮੀ 'ਚ ਪਾਉਣ ਵਾਲਾ ਕੱਪੜਾ ਜੀ, ਜਮਾਂ ਹੀ ਪਿਓਰ ਕਾਟਨ, ਕੋਈ ਮਿਕਸ ਮਿਲਾਵਟ, ਰੇਸ਼ਮੀ ਧਾਗਾ ਕੁਛ ਨਹੀਂ ਹੁੰਦਾ ਜੀ, ਬੁਰ ਨਹੀਂ ਹੁੰਦਾ ਪਿਓਰ ਕਾਟਨ ਦੇ ਕੱਪੜੇ 'ਤੇ। ਰੇਟ ਦੀ ਗੱਲ ਕਰੀਏ ਤਾਂ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਪੰਜ ਮੀਟਰ। ਸਾਰੇ ਪੀਸ ਦਿਖਾਇਆ ਖੋਲ ਕੇ, ਇਕੱਲਾ ਇਕੱਲਾ ਕਲਰ, ਇਕੱਲਾ ਇਕੱਲਾ ਡਿਜ਼ਾਈਨ। ਬਾਕੀ ਜੇ ਨਵੇਂ ਆਏ ਹੋ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ। ਸਾਰੇ ਰੰਗ ਡਿਜ਼ਾਈਨ। ਇਸ ਤੋਂ ਬਾਅਦ ਦੁਪੱਟੇ ਵਾਲੇ ਸੂਟਾਂ ਦੀ ਵੀ ਵੀਡੀਓ ਲੈ ਕੇ ਆਵਾਂਗੇ ਜੀ ਸੋਮਵਾਰ ਤੱਕ। ਦੁਪੱਟੇ ਦੁਪੱਟੇ ਵਾਲੇ ਸੂਟਾਂ ਦੀ ਵੀਡੀਓ ਲੈ ਕੇ ਆਵਾਂਗੇ ਇਸ ਚੈਨਲ ਤੇ। ਇਸ ਤੋਂ ਪਹਿਲਾਂ ਟਾਈਮ ਨਹੀਂ ਸੀ ਲੱਗ ਰਿਹਾ, ਇਸ ਕਰਕੇ ਦੁਪੱਟੇ ਵਾਲੇ ਸੂਟਾਂ ਦੀ ਵੀਡੀਓ ਬਣਾ ਨਹੀਂ ਸਕੇ ਜੀ। ਹੁਣ ਦੁਪੱਟੇ ਵਾਲੇ ਸੂਟਾਂ ਦੀ ਵੀਡੀਓ ਲੈ ਕੇ ਆਵਾਂਗੇ ਜ਼ਰੂਰ। ਕਾਟਨ ਦੁਪੱਟਾ ਸੂਟ, ਪਿਓਰ ਦੁਪੱਟਾ ਸੂਟ, ਹਰ ਤਰ੍ਹਾਂ ਦੇ ਦੁਪੱਟੇ ਵਾਲੇ ਸੂਟਾਂ ਦੀ ਵੀ ਵੀਡੀਓ ਪਾਵਾਂਗੇ ਜੀ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਆ ਜੀ। ਆ ਦੇਖੋ ਕਲਰ, ਪਿਓਰ ਕਾਟਨ ਦਾ ਕੱਪੜਾ, ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ। ਸਾਰੇ ਰੰਗ ਦਿਖਾਏ ਆ ਜੀ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਭੇਜੋ ਸਾਡੇ WhatsApp number 'ਤੇ। ਆਨਲਾਈਨ ਘਰ ਬੈਠੇ ਵੀ ਮੰਗਵਾ ਸਕਦੇ ਹੋ, ਕਿਤੇ ਵੀ ਇੰਡੀਆ ਦੇ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੀ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਆ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕਾਟਨ ਦੇ ਕਲਰ, ਕੱਲਾ ਕਲਰ, ਹਰ ਇੱਕ ਰੰਗ ਦਾ, ਹਰ ਇੱਕ ਕਲਰ ਦਾ ਪੀਸ ਦਿਖਾਵਾਂਗੇ ਤੁਹਾਨੂੰ, ਸਾਰੇ ਰੰਗਾਂ ਦੇ ਪੀਸ ਦਿਖਾਵਾਂਗੇ ਜੀ। ਪਿਓਰ ਕਾਟਨ ਦਾ ਕੱਪੜਾ, ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ, ਪੰਜ ਮੀਟਰ ਕੱਪੜਾ ਹੈ ਜੀ। ਕੋਈ ਵੀ ਪੀਸ ਪਸੰਦ ਹੈ ਸਕਰੀਨਸ਼ਾਟ ਭੇਜ ਕੇ ਸਾਡੇ ਕੋਲੇ ਬੁੱਕ ਕਰਵਾ ਲਓ ਫਟਾਫਟ, ਫਿਰ ਕਲਰ ਖਤਮ ਹੋ ਜਾਂਦੇ ਆ ਜੀ। ਆਹ ਵਾਲੇ ਰੰਗ ਡਿਜ਼ਾਈਨ ਹੈ ਜੀ, ਆਹ ਦੇਖੋ ਸਾਰੇ ਕਲਰ ਮਿਲ ਜਾਣਗੇ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਲੀਜੀ ਬੀਜੀ ਮੈਚਿੰਗ, ਮੈਚਿੰਗ ਲੀਜੀ ਬੀਜੀ ਹੈ ਜੀ। ਇਹ ਦੇਖੋ ਲੀਜੀ ਬੀਜੀ ਦੀ ਮੈਚਿੰਗ ਹੈ, ਪੱਕੇ ਰੰਗਾਂ ਦੇ ਵਿੱਚ, ਮੁਲਾਇਮ ਕੱਪੜਾ ਹੈ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਆਹ ਦੇਖੋ ਕਲਰ ਡਾਰਕ ਕਲਰ ਮਿਲ ਜਾਣਗੇ। ਲੀਜੀ ਬੀਜੀ ਦੇ ਸਾਰੇ ਤਕਰੀਬਨ ਡਾਰਕ ਕਲਰ ਹੀ ਆਉਂਦੇ ਆ ਜੀ। ਰੰਗ ਪੱਕੇ ਆ, ਕਲਰ ਖਰਾਬ ਨਹੀਂ ਹੁੰਦੇ, ਕੱਪੜਾ ਵੀ ਨਹੀਂ ਖਰਾਬ ਹੁੰਦਾ, ਚੱਲਣ ਵਾਲਾ ਕੱਪੜਾ ਜੀ, ਬਹੁਤ ਚੱਲਣ ਵਾਲਾ ਕੱਪੜਾ। ਲੀਜੀ ਬੀਜੀ ਹੈ ਜੀ, ਮੁਲਾਇਮ ਕੱਪੜਾ ਬਿਲਕੁਲ। ਪੰਜਾਬੀ ਕਾਟਨ ਦੀ ਸਲਵਾਰ ਹੈ ਜੀ, ਲੀਜੀ ਬੀਜੀ ਦਾ ਕਮੀਜ਼ ਹੈ, ਕੱਟ ਪੂਰੀ ਹੈ ਸੂਟ ਦੀ, ਪਨੇ ਵੱਡੇ ਦੇ ਵਿੱਚ ਹੈ, ਸੂਟ ਪੂਰਾ ਬਣਦਾ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਜੈਪੁਰੀ ਕਾਟਨ, ਪਿਓਰ ਜੈਪੁਰੀ ਕਾਟਨ, ਜਿਵੇਂ ਕਿ ਸਾਡੇ ਕੋਲ ਹਰ ਵੀਡੀਓ ਦੇ ਵਿੱਚ ਹੁੰਦੀ ਹੈ। ਇਹਦੇ ਵਿੱਚ ਜ਼ਿਆਦਾ ਕਾਮਨ ਕਲਰ ਇਹੀ ਜ਼ਿਆਦਾ ਚੱਲਦੇ ਆ, ਸਭ ਤੋਂ ਜ਼ਿਆਦਾ ਰੰਗ ਇਹੀ ਚੱਲਦੇ ਜੀ ਇਹਦੇ ਵਿੱਚ। ਇਹਦਾ ਰੇਟ ਹੈਗਾ ਜੀ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਪਿਓਰ ਜੈਪੁਰੀ ਕਾਟਨ ਪੱਕੇ ਰੰਗਾਂ ਦਾ ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ ਦਾ, ਪੰਜ ਮੀਟਰ ਕੱਪੜਾ ਪੂਰਾ, ਜੈਪੁਰੀ ਕਾਟਨ ਹੈ ਜੀ, ਪੱਕੇ ਰੰਗਾਂ ਦੀ, ਫੁੱਲ ਗਰਮੀ 'ਚ ਪਾਉਣ ਨੂੰ ਹੈ ਜੀ, ਕੋਈ ਮਿਕਸ ਮਿਲਾਵਟ ਨਹੀਂ ਹੈ। ਬਾਕੀ ਜੋ ਵੀਡੀਓ ਦੇ ਵਿੱਚ ਦਿਖਾਵਾਂਗੇ ਅਸੀਂ ਉਹੀ ਭੇਜਾਂਗੇ ਜੀ। ਬਾਕੀ ਸਾਡਾ ਇੱਕ ਮੇਰਾ ਇੱਕ ਅਸੂਲ ਹੈ ਜੀ, ਜੋ ਵੀਡੀਓ ਦੇ ਵਿੱਚ ਹੈ ਉਹੀ ਦਿਖਾਉਣਾ ਜੀ ਮੈਂ, ਐ ਨਹੀਂ ਹੈ ਵੀ ਹੈ ਕੁਛ ਹੋਰ ਤਾਂ ਆਪਾਂ ਦਿਖਾਵਾਂਗੇ ਕੁਛ ਹੋਰ। ਜੋ ਕੱਪੜਾ ਹੈ ਉਹੀ ਦਿਖਾਉਂਦੇ ਜੀ। ਮਿਕਸ ਕਾਟਨ ਹੈ ਤਾਂ ਉਹਨੂੰ ਮਿਕਸ ਕਾਟਨ ਹੀ ਕਹਾਂਗੇ। ਆਹ ਹੁਣ ਪਿਓਰ ਕਾਟਨ ਦਿਖਾ ਰਹੇ ਹਾਂ ਤੁਹਾਨੂੰ, ਜੈਪੁਰੀ ਕਾਟਨ ਹੈ ਔਰ ਪੂਰਾ ਫੁੱਲ ਚੈਲੰਜ ਹੈ ਜੀ ਸਾਨੂੰ। ਇਹਦੇ ਵਿੱਚ ਕੋਈ ਮਿਕਸ ਮਿਲਾਵਟ ਸਾਡੇ ਕੋਲੇ ਸਬੂਤ ਕਰ ਦੇਵੇ, ਤਾਂ ਉਹਨੂੰ ਦਸ ਹਜ਼ਾਰ ਰੁਪਏ ਦਾ ਇਨਾਮ ਹੈ ਜੀ। ਜੈਪੁਰੀ ਕਾਟਨ ਦੇ ਵਿੱਚ ਕੋਈ ਵੀ ਮਿਲਾਵਟ, ਕਿਉਂ ਪਿਓਰ ਜੈਪੁਰੀ ਕਾਟਨ ਹੈ ਜੀ। ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਰੇਟ ਹੈਗਾ ਸਾਢੇ ਤਿੰਨ ਸੌ ਰੁਪਏ, ਪਿਓਰ ਜੈਪੁਰੀ ਕਾਟਨ, ਕੋਈ ਮਿਕਸ ਮਿਲਾਵਟ ਨਹੀਂ ਹੈ। ਫੁੱਲ ਗਰਮੀ 'ਚ ਪਾਉਣ ਵਾਲਾ ਕੱਪੜਾ ਜੀ। ਬਾਕੀ ਹੋਰ ਵੀ ਕਲਰ ਸਾਰੇ ਆ, ਸਾਰੇ ਰੰਗ ਡਿਜ਼ਾਈਨ ਮਿਲ ਜਾਣਗੇ ਜੀ। ਡਾਰਕ ਕਲਰ ਹੈ, ਲਾਈਟ ਕਲਰ ਹੈ, ਸਾਰੇ ਕਲਰ ਹੈ ਜੀ। ਰੇਟ ਹੈਗਾ ਤੇ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਆ। ਔਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਇਸ ਤੋਂ ਬਾਅਦ ਇਹ ਦਿਖਾਵਾਂਗੇ ਤੁਹਾਨੂੰ ਕਾਟਨ ਦੀਆਂ ਚੁੰਨੀਆਂ। ਆਹ ਚੁੰਨੀਆਂ ਨੇ ਜੀ ਕਾਟਨ ਦੀਆਂ, ਵੱਡੇ ਪੰਨੇ ਦੀ ਚੁੰਨੀ ਹੈ ਜੀ, ਸੌ ਰੁਪਏ ਦੀ ਚੁੰਨੀ ਹੈ, ਵੱਡੀ ਚੁੰਨੀ ਹੈ ਕਾਟਨ ਦੀ। ਕੋਈ ਵੀ ਪੀਸ ਪਸੰਦ ਆ, ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ। ਇਸ ਤੋਂ ਅੱਗੇ ਆਹ ਵਾਲੀਆਂ ਚੁੰਨੀਆਂ ਤਾਂ ਡੇਢ ਸੌ ਦੀਆਂ ਦੋ ਨੇ ਜੀ। ਆਹ ਵਾਲੇ ਰੰਗ ਡਿਜ਼ਾਈਨ ਸੂਟਾਂ ਦੇ ਸਾਰੇ ਦਿਖਾਵਾਂਗੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਤਾਂ ਕਿਵੇਂ ਦੀ ਸਾਡੀ ਵੀਡੀਓ ਲੱਗਦੀ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਸਾਡੇ ਸਾਰੇ ਭੈਣਾਂ ਦਾ, ਸਾਡੇ ਭਰਾਵਾਂ ਦਾ ਬਹੁਤ ਧੰਨਵਾਦ ਹੈ ਜਿਹੜੇ ਕਮੈਂਟ ਕਰਕੇ ਦੱਸਦੇ ਜੀ। ਸਾਡੇ ਹਰ ਵੀਡੀਓ ਦੇ ਹਰ ਵੀਡੀਓ ਦੇ ਵਿੱਚ ਕਮੈਂਟ ਕਰਦੇ ਆ ਜੀ, ਪੋਜ਼ੀਟਿਵ ਰਿਸਪੌਂਸ ਹੀ ਦਿੰਦੇ ਆ, ਵਧੀਆ ਕਮੈਂਟ ਕਰਦੇ ਆ ਜੀ। ਧੰਨਵਾਦ ਸਾ ਤੁਹਾਡਾ ਸਾਰਿਆਂ ਦਾ ਜੀ। ਸਾਡੀ ਸਾਰੀ YouTube family ਦਾ ਧੰਨਵਾਦ ਕਰਦੇ ਆ ਜੀ। ਬਹੁਤ ਪਿਆਰ ਦਿੰਦੇ ਹੋ ਤੁਸੀਂ ਸਾਡੀ ਹਰ ਵੀਡੀਓ ਨੂੰ।